ਜੀ ਵਿਦਿਆਰਥੀਓ, meritorious ਸਕੂਲਾਂ ਦੇ ਵਿੱਚ counselling ਦਾ ਅੱਜ ਦੂਸਰਾ ਦਿਨ ਆ ਪਲੱਸ 1 ਦੇ ਦਾਖਲੇ ਦੇ ਲਈ, ਜਿਹੜਾ ਹੈਗਾ 12/6/25 ਵੀਰਵਾਰ। ਆਓ ਦੇਖੀਏ, ਅੱਜ ਓਪਨ ਕੈਟਾਗਰੀ ਚੱਲ ਰਹੀ ਹੈਗੀ। ਓਪਨ ਕੈਟਾਗਰੀ ਤੋਂ ਭਾਵ ਸਪਸ਼ਟ ਕਰ ਦੇਵਾਂ, ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਬੱਚੇ, ਉਹਨਾਂ ਨੂੰ ਓਪਨ ਕੈਟਾਗਰੀ ਦੇ ਵਿੱਚ ਰੱਖਿਆ ਗਿਆ ਤੇ ਜਾਂ ਸਹਾਇਤਾ ਪ੍ਰਾਪਤ ਸਕੂਲ ਨੇਗੇ, ਇਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਓਪਨ ਕੈਟਾਗਰੀ ਦੇ ਵਿੱਚ ਆ। ਲੜਕੀਆਂ ਦੀ ਮੈਰਿਟ ਨੰਬਰ ਹੈਗੀ ਅੱਜ 1201 ਤੋਂ ਲੈ ਕੇ 12 2400 ਤੱਕ ਆ। ਲੜੀ ਨੰਬਰ ਵੀ 1201 ਤੋਂ ਲੈ ਕੇ 2400 ਤੱਕ ਆ। ਅੰਕ ਉੱਪਰਲੇ 88, 88 ਤੋਂ ਸ਼ੁਰੂ ਹੋਣੀ ਅੱਜ ਦੀ ਜਿਹੜੀ ਮੈਰਿਟ ਹੈਗੀ, ਹੇਠਲੇ 80 ਤੇ 80 ਤੱਕ ਆ ਜਿਹੜੀ। ਤੇ 80 ਵਾਲੇ ਬਹੁਤ ਸਾਰੇ ਵਿਦਿਆਰਥੀ ਜਿਨ੍ਹਾਂ ਦੀ 13 ਨੂੰ ਆ। 80 ਦੇ ਵਿੱਚ ਸਾਰੇ ਨਹੀਂ, ਇਹ ਸਪਸ਼ਟ ਕਰ ਦੇਵਾਂ ਵਾ। ਜਿਹੜਾ ਇੱਥੇ ਧਿਆਨ ਰੱਖੋ ਤੁਸੀਂ, ਲੜੀ ਨੰਬਰ ਤੇ ਮੈਰਿਟ ਨੰਬਰ ਦਾ ਧਿਆਨ ਰੱਖੋ, 2400 ਤੱਕ ਆ ਜਿਹੜਾ ਹੇਠਲੇ 80 ਅੰਕ ਬਣਦੇ ਨੇ। ਇਸੇ ਤਰ੍ਹਾਂ ਲੜਕਿਆਂ ਦੀ ਮੈਰਿਟ ਨੰਬਰ ਜਿਹੜੀ 976 ਤੋਂ ਲੈ ਕੇ 1944 ਤੱਕ ਤੇ ਲੜੀ ਨੰਬਰ ਵੀ 976 ਤੋਂ ਲੈ ਕੇ 1944 ਤੱਕ। ਅੰਕ ਉੱਪਰਲੇ 83 ਤੋਂ ਸ਼ੁਰੂ ਹੋਊਗੀ ਮੈਰਿਟ ਅੱਜ ਤੇ ਹੇਠਲੇ ਹੈਗਾ 74। ਤਾਂ ਹੋਰ ਵੀ ਬਹੁਤ ਸਾਰੇ 74 ਵਾਲੇ ਹੈਗੇ ਆ, ਪਰ 1944 ਤੱਕ ਵਾਲੇ ਜਿਹੜੇ ਵਿਦਿਆਰਥੀ ਬੁਲਾਏ ਗਏ ਆ। ਸੋ ਵੱਧ ਤੋਂ ਵੱਧ ਜਾਣਕਾਰੀ ਨੂੰ ਆਪਾਂ ਅੱਗੇ ਭੇਜੀਏ। ਬਾਕੀ ਜਿਹੜੀ ਵੀਡੀਓ ਪਈ ਹੈਗੀ ਵੀ ਕਿਹੜੇ ਕਿਹੜੇ ਤੁਸੀਂ counselling ਵੇਲੇ ਜਿਹੜਾ ਡਾਕੂਮੈਂਟ ਲੈ ਕੇ ਆਉਣੇ ਆ, ਤੇ ਜਿਹੜਾ ਜਾ ਕੇ ਤੁਸੀਂ ਉੱਥੋਂ ਸੁਣ ਸਕਦੇ ਹੋ। ਵਿਦਿਆਰਥੀਆਂ ਦੀ ਸਹਾਇਤਾ ਲਈ ਆਪਾਂ ਇਹਨੂੰ ਵੱਧ ਤੋਂ ਵੱਧ ਜਿਹੜਾ ਅੱਗੇ ਪ੍ਰਚਾਰ ਤੇ ਪ੍ਰਸਾਰ ਕਰੀਏ ਦਾ। ਧੰਨਵਾਦ।